ਲੋਕ ਸਭਾ ਹਲਕਾ ਸੰਗਰੂਰ ਵਿੱਚ ਬਹੁਜਨ ਸਮਾਜ ਪਾਰਟੀ ਨੂੰ ਉਸ ਵੇਲੇ ਵੱਡਾ ਬਲ ਮਿਲਿਆ, ਜਦੋਂ ਬਹੁਜਨ ਸਮਾਜ ਪਾਰਟੀ ਦੇ ਇੰਚਾਰਜ ਸਰਦਾਰ kuldip Singh ਸਰਦੂਲਗੜ੍ਹ ਦੀ ਅਗਵਾਈ ਵਿੱਚ ਸਾਬਕਾ ਸਰਪੰਚ ਗੁਰਮੀਤ ਸਿੰਘ ਭੋਲੂ ਸਾਧੂਵਾਲ, ਕਿਸਾਨ ਆਗੂ ਬਲਦੇਵ ਸਿੰਘ ਝੰਡਾ ਕਲਾਂ, ਗੁਰਪ੍ਰੀਤ ਸਿੰਘ ਭੇਜਾ ਅਤੇ ਰਾਜਾ ਸਿੰਘ ਆਪਣੇ ਸਮਰਥਕਾਂ ਸਮੇਤ ਬਹੁਜਨ ਸਮਾਜ ਪਾਰਟੀ ਵਿੱਚ ਸ਼ਾਮਿਲ ਹੋਏ। ਇਸ ਮੌਕੇ ਸਰਦਾਰ kuldip Singh ਸਰਦੂਲਗੜ੍ਹ ਵੱਲੋਂ ਸਾਰਿਆਂ ਦਾ ਬਸਪਾ ਵਿੱਚ ਸ਼ਮੂਲੀਅਤ ਕਰਨ ਤੇ ਸਵਾਗਤ ਅਤੇ ਧੰਨਵਾਦ ਕੀਤਾ।
ਅੱਜ ਬੜਾ ਇਤਿਹਾਸਕ ਦਿਨ ਆ। ਸਤਿਗੁਰ ਵਿਸ਼ਵਕਰਮਾ ਜੀ ਦੇ ਗੁਰਪੁਰਬ ਨੇ ਤੇ ਪੂਰੇ ਭਾਰਤ ਭਰ ਦੇ ਵਿੱਚ ਬੜੀ ਧੂਮ-ਧਾਮ ਨਾਲ ਮਨਾਏ ਜਾ ਰਹੇ ਨੇ। ਅੱਜ ਸਮੁੱਚੀ ਬਹੁਜਨ ਸਮਾਜ ਪਾਰਟੀ ਦੇ ਦਫ਼ਤਰ ਦੇ ਵਿੱਚ ਲੀਡਰਸ਼ਿਪ ਪਹੁੰਚੀ ਹੋਈ ਹੈ। ਵਿਧਾਨ ਸਭਾ ਸਰਦੂਲਗੜ੍ਹ ਦੇ ਵਿੱਚ ਪਿਛਲੇ ਦਿਨੀ ਸਾਡੇ ਗੁਰਮੀਤ ਸਿੰਘ ਬਾਈ ਭੋਲੂ, ਜਿਹੜੇ ਸਾਬਕਾ ਸਰਪੰਚ ਨੇ ਸਾਧੂ ਵਾਲੇ ਤੋਂ, ਉਹਨਾਂ ਨੇ ਬਹੁਜਨ ਸਮਾਜ ਪਾਰਟੀ ਵਿੱਚ ਆਪਣਾ ਵਿਸ਼ਵਾਸ ਦਿਖਾਉਂਦੇ ਹੋਏ ਤੇ ਬਿਨਾਂ, ਮੈਂ ਕਹਿ ਸਕਦਾ ਕਈ ਬੰਦੇ ਅਹੁਦਿਆਂ ਦੀਆਂ ਸ਼ਰਤਾਂ ਰੱਖਦੇ ਨੇ ਵੀ ਆਹ ਹੋਣਾ ਚਾਹੀਦਾ, ਬਿਨਾਂ ਕਿਸੇ ਲਾਲਚ ਸਵਾਰਥ ਤੋਂ ਬਹੁਜਨ ਸਮਾਜ ਪਾਰਟੀ ਦੇ ਵਿੱਚ ਕਿਸਾਨ ਮਜ਼ਦੂਰਾਂ ਦੀ ਸੇਵਾ ਕਰਨ ਵਾਸਤੇ ਪਹੁੰਚੇ ਨੇ। ਉਹਨਾਂ ਨਾਲ ਬਾਈ ਬਲਦੇਵ ਸਿੰਘ, ਬਾਈ ਬਲਦੇਵ ਸਿੰਘ ਜਿਹੜੇ ਲੰਬੇ ਸਮੇਂ ਤੋਂ ਬੜੇ ਬੜੇ ਇਹਨਾਂ ਨੇ ਕਿਸਾਨ ਸੰਘਰਸ਼ ਲੜੇ ਨੇ, ਕਿਸਾਨ ਆਗੂ ਨੇ, ਉਹ ਵੀ ਅੱਜ ਬਹੁਜਨ ਸਮਾਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸਾਡਾ ਭਰਾ ਗੁਰਭੇਜ ਜੀ ਤੇ ਰਾਜਾ ਭਰਾ, ਇਹ ਵੀ ਅੱਜ ਆਏ ਨੇ। ਅਸੀਂ ਸਾਰਿਆਂ ਦਾ ਤਹਿ ਦਿਲੋਂ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ ਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਣੇ ਆ ਕਿ ਸਰਦੂਲਗੜ੍ਹ ਦਾ ਮੈਂ ਕਹਿ ਸਕਦਾ ਕਿ ਇਤਿਹਾਸਕ ਸਾਡਾ ਇਹ ਦਫ਼ਤਰ ਆ। ਬੜੇ ਲੋਕਾਂ ਦੀਆਂ ਮੁਸ਼ਕਲਾਂ ਇਸ ਇਤਿਹਾਸਕ ਜਗ੍ਹਾ ਦੇ ਉੱਤੇ ਅਸੀਂ ਹੱਲ ਕਰ ਚੁੱਕੇ ਹਾਂ, ਇਹ ਲੋਕਾਂ ਨੂੰ ਪਤਾ ਹੈਗਾ। ਤੇ ਜਿੰਨੀ ਵੀ ਕੋਈ ਕਿਸੇ ਨੂੰ ਕੋਈ ਦੁੱਖ ਮੁਸੀਬਤ ਆਉਂਦੀ ਆ, ਉਹ ਇਸ ਦਫ਼ਤਰ ਦੇ ਵਿੱਚ ਪਹੁੰਚ ਕਰਦਾ। ਤੇ ਮੈਂ ਤੁਹਾਡੇ ਚੈਨਲ ਰਾਹੀਂ ਇਹ ਦੱਸਣਾ ਚਾਹਣਾ ਕਿ ਜਿੱਥੇ ਵੀ ਕੋਈ ਦਿੱਕਤ ਆ ਜਾਂ ਕਿਸੇ ਤੇ ਕੋਈ ਜ਼ੁਲਮ ਹੋ ਰਿਹਾ, ਚਾਹੇ ਕੋਈ ਕਿਸਾਨ ਤੇ ਜ਼ੁਲਮ ਹੋ ਰਿਹਾ, ਚਾਹੇ ਕਿਸੇ ਮਹਾਜਨ ਤੇ ਹੋ ਰਿਹਾ, ਕਿਸੇ ਨਾਲ ਧੱਕਾ ਹੋ ਰਿਹਾ, ਪੁਲਿਸ ਦਾ ਧੱਕਾ ਹੋ ਰਿਹਾ, ਕੋਈ ਪ੍ਰਸ਼ਾਸਨ ਧੱਕਾਸ਼ਾਹੀ ਕਰ ਰਿਹਾ, ਉਹ ਸਾਡੇ ਦਫ਼ਤਰ ਸਰਦੂਲਗੜ੍ਹ ਦੇ ਵਿੱਚ, ਵਿਧਾਨ ਸਭਾ ਸਰਦੂਲਗੜ੍ਹ ਦੇ ਵਿੱਚ, ਸ਼ਹਿਰ ਸਰਦੂਲਗੜ੍ਹ ਦੇ ਵਿੱਚ ਸਰੋਵਰ ਸਾਹਿਬ ਦੇ ਸਾਹਮਣੇ ਬਿਲਕੁਲ ਇਹ ਦਫ਼ਤਰ ਬਣਿਆ ਹੋਇਆ। ਕਦੋਂ ਮਰਜ਼ੀ ਆ ਕੇ ਆਪਣਾ ਦੁੱਖ, ਇੱਥੇ ਸਾਡਾ ਸਟਾਫ ਹੁੰਦਾ ਆਪਦਾ। ਜਿਵੇਂ ਮੈਂ ਦੇਖਦਾ ਅੱਜ ਘਰੇਲੂ ਰੌਲੇ, ਮੀਆਂ ਬੀਬੀ ਦੇ ਰੌਲੇ, ਹੋਰ ਬਥੇਰੀਆਂ ਸਮੱਸਿਆਵਾਂ ਨੇ, ਬੜੇ ਧੱਕਾਸ਼ਾਹੀ ਕਈ ਵਾਰ ਪ੍ਰਸ਼ਾਸਨ ਕਰਦੇ ਨੇ ਜਾਂ ਅਧਿਕਾਰੀ ਕੋਈ ਰਿਸ਼ਵਤ ਦੀ ਮੰਗ ਕਰਦਾ, ਉਹ ਸਾਡੇ ਨਾਲ ਕਦੋਂ ਮਰਜ਼ੀ ਸੰਪਰਕ ਕਰ ਸਕਦਾ। ਕੋਈ ਵੀ ਰਿਸ਼ਵਤ ਦੀ ਮੰਗ ਕਰਦਾ, ਕੋਈ ਵੀ ਰਜਵਾੜਾ ਧੱਕਾ ਕਰਦਾ, ਕਦੋਂ ਮਰਜ਼ੀ ਸਾਡੇ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਹਰਦਮ ਤਿਆਰ ਰਹਿੰਦੀ ਹੈ। ਅਸੀਂ ਕਿਸੇ ਦਾ ਵੀ ਧੱਕਾ ਨਾ ਕਰਨ ਜਾਣਦੇ ਹਾਂ ਤੇ ਨਾ ਕਰਾਉਣ ਜਾਣਦੇ ਹਾਂ। ਕਹਿੰਦੇ ਹੁੰਦੇ ਨੇ, ਜ਼ੁਲਮ ਸਹਿਣਾ ਵੀ ਪਾਪ ਆ ਤੇ ਜੇ ਜ਼ੁਲਮ ਕਰਨਾ ਪਾਪ। ਤੇ ਇਸ ਕਰਕੇ ਜ਼ੁਲਮ ਸਹਿਣਾ ਤਾਂ ਮੈਂ ਇਹ ਕਹਿ ਸਕਦਾ ਕਿ ਮਹਾਪਾਪ ਆ। ਤਾਂ ਇਸ ਕਰਕੇ ਜ਼ੁਲਮ ਦੇ ਖਿਲਾਫ ਲੜਾਈ ਲੜਨ ਵਾਸਤੇ ਸਾਹਿਬ ਸ਼੍ਰੀ ਕਾਂਸ਼ੀ ਰਾਮ ਨੇ ਬਹੁਜਨ ਸਮਾਜ ਪਾਰਟੀ ਦਾ ਗਠਨ ਕੀਤਾ ਸੀ ਤੇ ਅੱਜ ਸਾਡੇ ਕਿਸਾਨ ਆਗੂ, ਸਾਡੇ ਭਰਾ ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਇਹਨਾਂ ਨੂੰ ਹਰ ਤਰ੍ਹਾਂ ਦਾ ਸਨਮਾਨ ਅਸੀਂ ਪਾਰਟੀ ਦੇ ਵਿੱਚ ਦੇਵਾਂਗੇ।
ਪੰਜਾਬ ਸੰਭਾਲੋ ਮੁਹਿੰਮ ਤਹਿਤ ਅੱਜ ਬਸਪਾ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਵੱਲੋਂ ਵਿਧਾਨ ਸਭਾ ਹਲਕਾ ਗੜਸ਼ੰਕਰ ਵਿਖੇ ਮੀਟਿੰਗ ਕੀਤੀ ਅਤੇ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਕੇ ਮੁਹਿੰਮ ਨੂੰ ਪਿੰਡਾਂ ਅਤੇ ਸ਼ਹਿਰਾਂ ਤੱਕ ਪਹੁੰਚਾਉਣ ਦੇ ਦਿਸ਼ਾ ਨਿਰਦੇਸ਼ ਦਿੱਤੇ।